ਇੱਕ ਸ਼ਹਿਰ ਵਿੱਚ ਇੱਕ ਗਰੀਬ ਇਨਸਾਨ ਛੋਲੇ ਵੇਚਣ ਦਾ ਕੰਮ ਕਰਦਾ ਸੀ। ਉਸ ਇਲਾਕੇ ਵਿੱਚ ਇੱਕ ਬਹੁਤ ਹੀ ਪਹੁੰਚੇ ਹੋਏ ਮਹਾਤਮਾ ਦਾ ਡੇਰਾ ਸੀ। ਉਸ ਦੀ ਦੁਕਾਨ ਦੇ ਸਾਹਮਣੇ ਤੋਂ ਉਸ ਡੇਰੇ ਨੂੰ ਜਾਣ ਦਾ ਰਸਤਾ ਸੀ। ਜੋ ਵੀ ਉਸ ਮਹਾਤਮਾ ਦੇ ਸੇਵਕ ਉੱਥੋਂ ਦੀ ਲੰਘਦੇ, ਉਸ ਦੀ ਦੁਕਾਨ ਤੋਂ ਛੋਲੇ ਲੈ ਕੇ ਆਪਣੀ ਰੋਟੀ ਖਾਂਦੇ ਸੀ ਤੇ ਆਰਾਮ ਕਰਦੇ ਸੀ। ਜੋ ਸੰਗਤ ਉਸ ਕੋਲ ਰੁਕਦੀ, ਉਹ ਸੰਗਤ ਗੁਰੂ ਦੀ ਵਡਿਆਈ ਮਹਿਮਾ ਕਰਦੀ ਸੀ। ਉਹ ਇਹ ਗੱਲ ਕਹਿੰਦੇ ਕਿ ਗੁਰੂ ਦੇ ਵਿੱਚ ਇੰਨੀ ਕੁ ਰਹਿਮਤ ਵਰਸਦੀ ਹੈ ਕਿ ਹਰ ਇੱਕ ਜੀਵ ਦਾ ਜਨਮ ਤੋਂ ਲੈ ਕੇ ਮਰਨ ਤੋਂ ਬਾਅਦ ਤੱਕ ਦਾ ਉਹ ਸਾਥ ਨਿਭਾਉਂਦਾ ਹੈ। ਸੰਗਤ ਦੀਆਂ ਗੱਲਾਂ ਸੁਣ-ਸੁਣ ਕੇ ਉਹ ਛੋਲੇ ਵੇਚਣ ਵਾਲੇ ਗਰੀਬ ਵਿਅਕਤੀ ਦੇ ਮਨ ਵਿੱਚ ਵਿਚਾਰ ਆਇਆ ਕਿ ਕਿਤੇ ਮੌਕਾ ਮਿਲੇ ਕਿ ਮੇਰੇ ਸਾਰੇ ਹੀ ਛੋਲੇ ਵਿਕ ਜਾਣ, ਮੈਂ ਵੀ ਉਸ ਮਹਾਤਮਾ ਦੇ ਦਰਸ਼ਨ ਕਰਨ ਸਾਧ ਸੰਗਤ ਦੇ ਨਾਲ ਹੀ ਚਲਾ ਜਾਣਾ। ਅਚਾਨਕ ਹੀ ਸੰਗਤ ਦਾ ਉਸ ਗਰੀਬ ਵਿਅਕਤੀ ਦੀ ਦੁਕਾਨ ਤੇ ਰੱਛ ਪੈ ਗਿਆ। ਉਸਦੇ ਸਾਰੇ ਛੋਲੇ ਵਿਕ ਗਏ। ਉਹ ਸੰਗਤ ਦੇ ਨਾਲ ਹੀ ਗੁਰੂ ਘਰ ਚਲਾ ਗਿਆ। ਉਸਨੇ ਗੁਰੂ ਦੇ ਵਿਚਾਰ ਸੁਣੇ। ਉਸਨੂੰ ਉਹ ਵਿਚਾਰ ਬਹੁਤ ਵਧੀਆ ਲੱਗੇ। ਉਸਨੇ ਗੁਰੂ ਕੋਲ ਗੁਰੂ ਗਿਆਨ ਲੈ ਲਿਆ। ਗੁਰੂ ਗਿਆਨ ਲੈ ਕੇ ਜਦੋਂ ਉਹ ਘਰ ਗਿਆ, ਉਸਦੇ ਗੁਰੂ ਗਿਆਨ ਜਪਣ ਦੇ ਬਾਵਜੂਦ ਵੀ ਪਹਿਲਾਂ ਨਾਲੋਂ ਵੀ ਉਸਦੀ ਮਾਲੀ ਹਾਲਤ ਕਮਜ਼ੋਰ ਹੋ ਗਈ ਤੇ ਉਸ ਤੇ ਬਹੁਤ ਸਾਰੀ ਗਰੀਬੀ ਆ ਗਈ। ਫਿਰ ਉਹ ਮਹਾਤਮਾ ਦੇ ਕੋਲ ਗਿਆ ਤੇ ਮਹਾਤਮਾ ਨੂੰ ਕਿਹਾ, ਮੈਂ ਜਦੋਂ ਤੋਂ ਤੁਹਾਡੇ ਤੋਂ ਗੁਰੂ ਗਿਆਨ ਲਿਆ ਹੈ, ਮੇਰੀ ਮਾਲੀ ਹਾਲਤ ਪਹਿਲਾਂ ਨਾਲੋਂ ਵੀ ਜ਼ਿਆਦਾ ਕਮਜ਼ੋਰ ਹੋ ਗਈ ਹੈ। ਮੈਂ ਬਹੁਤ ਗਰੀਬ ਹੋ ਗਿਆ। ਫਿਰ ਉਸ ਮਹਾਤਮਾ ਨੇ ਉਸ ਨੂੰ ਕਿਹਾ, ਜੋ ਵੀ ਤੈਨੂੰ ਗੁਰੂ ਗਿਆਨ ਦੇ ਦਿੱਤਾ ਹੈ, ਉਹ ਮੈਂ ਹੁਣ ਵਾਪਸ ਕਿਸ ਤਰ੍ਹਾਂ ਲੈ ਸਕਦਾ ਹਾਂ? ਤੇਰੀ ਜ਼ਿੰਮੇਵਾਰੀ ਉਸ ਮਾਲਕ ਨੇ ਆਪਣੇ ਹੱਥ ਵਿੱਚ ਲੈ ਲਈ ਹੈ। ਜੋ ਵੀ ਉਹ ਮਾਲਕ ਤੈਨੂੰ ਦੇਵੇਗਾ ਜਾਂ ਤੈਨੂੰ ਮਿਲੇਗਾ, ਉਸ ਦਾ ਸ਼ੁਕਰਾਨਾ ਕਰ ਤੇ ਉਸ ਦੇ ਭਾਣੇ ਵਿੱਚ ਰਹਿ। ਉਹ ਆਦਮੀ ਨੇ ਫਿਰ ਮਹਾਤਮਾ ਨੂੰ ਦੁਬਾਰਾ ਕਹਿ ਦਿੱਤਾ ਕਿ ਤੁਸੀਂ ਆਪਣਾ ਗੁਰੂ ਗਿਆਨ ਵਾਪਸ ਲੈ ਲਵੋ, ਮੈਨੂੰ ਇਹ ਗੁਰੂ ਗਿਆਨ ਨਹੀਂ ਚਾਹੀਦਾ। ਫਿਰ ਉਸ ਆਦਮੀ ਨੂੰ ਉਸ ਮਹਾਤਮਾ ਨੇ ਕਿਹਾ, ਤੂੰ ਲੰਗਰ ਚੋਂ ਜਾ ਕੇ ਦਾਲ ਲੈ ਕੇ ਆ। ਫਿਰ ਉਹ ਦਾਲ ਲੈ ਕੇ ਮਹਾਤਮਾ ਕੋਲ ਆ ਗਿਆ ਤੇ ਫਿਰ ਉਸ ਮਹਾਤਮਾ ਨੇ ਉਸ ਨੂੰ ਕਿਹਾ, ਇਸ ਦਾਲ ਵਿੱਚੋਂ ਜੋ ਨਮਕ ਪਾਇਆ ਹੈ, ਉਸ ਨੂੰ ਅਲੱਗ ਕਰ ਦੇ। ਫਿਰ ਮੈਂ ਗੁਰੂ ਗਿਆਨ ਵਾਪਸ ਲੈ ਲਵਾਂਗਾ। ਫਿਰ ਉਸ ਆਦਮੀ ਨੇ ਮਹਾਤਮਾ ਨੂੰ ਕਿਹਾ, ਦਾਲ ਵਿੱਚ ਨਮਕ ਕਿਸ ਤਰ੍ਹਾਂ ਵੱਖਰਾ ਹੋ ਸਕਦਾ ਹੈ? ਇਹ ਤਾਂ ਦਾਲ ਵਿੱਚ ਰਚ ਗਿਆ ਹੈ, ਇਹ ਨਹੀਂ ਵੱਖਰਾ ਹੋ ਸਕਦਾ। ਫਿਰ ਉਸ ਮਹਾਤਮਾ ਨੇ ਕਿਹਾ, ਜੋ ਮੈਂ ਤੈਨੂੰ ਗੁਰੂ ਗਿਆਨ ਦਿੱਤਾ, ਉਹ ਵੀ ਵੱਖਰਾ ਨਹੀਂ ਹੋ ਸਕਦਾ। ਫਿਰ ਉਸ ਮਹਾਤਮਾ ਨੇ ਉਸ ਇਨਸਾਨ ਨੂੰ ਸਮਝਾਇਆ ਕਿ ਸਮੇਂ ਤੋਂ ਪਹਿਲਾਂ ਲੋੜ ਤੋਂ ਵੱਧ ਜੋ ਵੀ ਚੀਜ਼ ਇਨਸਾਨ ਤੋਂ ਆ ਜਾਵੇ, ਉਹ ਚੀਜ਼ ਇਨਸਾਨ ਨੂੰ ਉਸ ਪਰਮਾਤਮਾ ਤੋਂ ਦੂਰ ਕਰ ਦਿੰਦੀ ਹੈ। ਫਿਰ ਉਸ ਮਹਾਤਮਾ ਨੇ ਕਿਹਾ, ਛੱਡ ਮਾਲਕ ਤੇ ਡੋਰਾ, ਬਹੁਤਾ ਸੋਚੀਂ ਨਾ। ਜੇ ਮਾਲਕ ਕੋਲੋਂ ਕੁਝ ਮੰਗਣਾ, ਮਾਲਕ ਨੂੰ ਹੀ ਮੰਗੀਂ, ਹੋਰ ਕੁਝ ਵੀ ਸੋਚੀਂ ਨਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ।